ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ ਤੇ ਇੱਕ ਹੁਣੇ ਆਈ ਆ ਬਿਲਕੁਲ ਆ, ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਹਾਥੀ ਦੇ ਵਿੱਚ ਹੀ ਆ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ
ਖੋਲੋ ਵੀਰ ਜੀ, ਖੋਲੋ।
ਲਾ ਵੀਰ, ਲਾਓ ਲਾਓ।
ਡਿਟੇਲ।
ਲਾਓ ਲਾਓ ਲਾਓ।
ਨਹੀਂ, ਲਾ ਲਾ ਲਾ।
ਸੋਨੂ ਵੀਰ ਕਿੱਥੇ ਆ? ਆ ਸਿੱਧਾ ਮਾੜਾ ਜਿਹਾ।
ਹਾਂਜੀ ਹਾਂਜੀ, ਉਹ ਉੱਥੇ ਬੰਨੋ ਯਾਰ, ਤੇ ਕੱਟਾ ਬੰਨੋ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਝੋਟੀ ਇੱਕ ਵਾਈ ਹੈ, ਕੈਮਰਾ ਮਾਰੋ ਮੜਿਆ।
ਹਾਂਜੀ, ਦਿਖਾਤਾ ਜੀ।
ਫੇਰ ਦਿਖਾ।
ਮਾਰ ਦਿਓ ਕਰਕੇ।
ਕਰੇ
ਹਾਂਜੀ ਹਾਂਜੀ, ਓਏ ਖੋਲੋ, ਰਹਿਣ ਬਸ ਕਰ।
ਤੇ ਬਾਈ ਜੀ ਫੋਨ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ, ਸਾਰੀਆਂ ਸੂਈਆਂ ਸਵਾਈਆਂ ਅੱਜ?
ਹਾਂਜੀ, ਸੂਈਆਂ ਸਵਾਈਆਂ। ਉਹ ਉੱਥੇ ਬੰਨ ਨੁਕਰੇ ਕੱਟਾ ਲਾ ਕੇ ਇੱਥੇ ਬੰਨ।
ਠੀਕ ਆ, ਲਓ ਜੀ, ਸਾਰੀਆਂ ਸੂਈਆਂ ਸਵਾਈਆਂ। ਭਈਆ ਦੱਸਿਓ ਪਹਿਲੇ ਨੰਬਰ ਤੇ ਨੀਲੀ ਦਾ ਵੀ ਕਿਹੜਾ।
ਪਹਿਲੇ ਨੰਬਰ ਤੇ ਭਾਈ ਇਹ ਕੱਲ ਸੂਈ ਜੇ।
ਅੱਛਾ ਜੀ,
ਆਹ ਵੇਖੋ ਬੱਚੇ ਦਾ, ਆ ਗੱਡੀ ਆ ਚਲਾ ਆ ਆ ਵੇ, ਆਹ ਇਹ ਬੱਚੇ ਦਾ ਨਾੜੂ ਨਾਲ ਹੀ, ਦੁੱਧ ਨਹੀਂ ਚੁੰਗਣ ਜਾਈ ਫਿਰ।
ਠੀਕ ਹੈ ਠੀਕ ਹੈ। ਲਓ ਜੀ, ਆਹ ਵਾਲਾ ਜਵਾਕ ਜੇ ਨਾੜੂ ਬਿਲਕੁਲ ਨਾਲ ਆ।
ਆਹ ਵੇਖੋ, ਇਹ ਨਾੜੂ ਨਾਲ ਜੇ। ਹਾਂ, ਕੱਲ ਸ਼ਾਮੀ ਦੀ ਸੂਈ ਬਈ, ਕੱਟਾ ਜੇ, ਕੱਲ ਸ਼ਾਮੀ ਸੂਈ ਜੇ।
ਕੱਟੀ ਕੱਟਾ ਜੀ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਕਿੰਨਾ ਇੱਕ ਬੋਲਾ ਜੀ?
ਵੀਰ ਜੀ, ਆਹ ਤੇ ਕੱਟਾ ਕੁੱਟਾ ਚੁੰਗਦਾ ਰਿਹਾ ਸਹੀ ਦੇ, ਮੈਂ ਹੀ ਗਿਆ ਮਗਰ ਕੱਟਾ ਕੁੱਟਾ ਚੁੰਗਦਾ ਰਿਹਾ।
ਅੱਛਾ ਜੀ,
ਦੇਖੋ ਦੁੱਧ ਲਾ ਲਈਏ ਆਪਾਂ ਭਾਈ, ਚਾਰ ਕਿਲੋ ਬੋਲਾ ਹੀ ਹੋਊਗਾ। ਅਸੀਂ ਪੰਜ ਛੇ ਵੀ ਨਹੀਂ ਆਂਦੇ ਭਾਈ, ਸੱਤ ਵੀ ਨਹੀਂ ਆਂਦੇ।
ਅੱਛਾ ਜੀ, ਠੀਕ ਆ।
ਇੱਕ ਨੂੰ ਬੰਦ ਕਰੀਏ ਉਹਨੂੰ, ਰੋਗ ਹਰਿਆ ਉਹਨੇ ਗੜੀ ਰੱਖ ਦੋ
ਤੇ ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਫਟ ਫਟ।
ਇਹ ਸੂਆ ਕਿੰਨਵਾਂ ਸੂਈ ਜੇ?
ਸੂਆ ਭਾਜੀ ਕੋਈ ਦੂਜਾ ਕਹਿੰਦੇ, ਕੋਈ ਤੀਜਾ ਕਹਿੰਦੇ, ਇਹ ਪਹਿਲਾਂ ਨਹੀਂ ਆਂਦੇ।
ਅੱਛਾ ਜੀ, ਹਾਂਜੀ ਹਾਂਜੀ।
ਮੇਰੀਆਂ ਗੱਲਾਂ ਤਾਂ ਸਿੱਧੀਆਂ ਸਿੱਧੀਆਂ ਹੁੰਦੀਆਂ ਵੀ ਆਪਾਂ ਅੱਗੋਂ ਹੋ ਗਿਆ।
ਲਓ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਜੇ।
ਆਹ ਹੀ ਬੱਚਾ
ਸੂਆ ਆਪਣੇ ਬਾਈ ਕਹਿੰਦਾ ਕਿ ਕੋਈ ਹਿਸਾਬ ਨਾਲ ਲਾ ਲੇ, ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਗੱਲ ਨਹੀਂ, ਮਰਾ ਲਿਓ ਧਾਰਾਂ।
ਮਾੜਾ ਬੱਚਾ ਛੱਡ ਕੇ ਧਾਰਾ ਮਰਾ ਦਈਏ ਮਾੜੀ ਜਿਹੀ।
ਲਓ ਜੀ, ਬਾਕੀ ਕੱਦ ਕਾਠ ਜਿਹੜਾ ਚੈੱਕ ਕਰ ਸਕਦੇ ਜੀ, ਲੱਪਾ ਲੁੱਪਾ ਜ਼ਰੂਰ ਲਾਇਆ ਵਾ ਬਾਜੀ ਸੂਣ ਦੇ ਕਾਰਨ।
ਇਹਦਾ ਕੱਟਾ ਖੋਲੋ ਯਾਰ, ਆ ਕੱਟਾ ਖੋਲੀ ਮੜਿਆ।
ਲਓ ਜੀ, ਇਹਦੀਆਂ ਆਪਾਂ ਲਾਈਵ ਧਾਰਾਂ ਧੂਰਾਂ ਮਰਾ ਕੇ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ ਹੀ।
ਲਿਆ ਲਿਆ ਲਿਆ।
ਆਹ ਵਾਲਾ ਜਵਾਕ ਜੀ ਇਹਦੇ। ਬਾਈ ਜੀ, ਇਹਦਾ ਹਰ ਮੁੱਲ ਮੁੱਲ ਕੀ ਕਰਨਾ ਜੀ?
ਦੇਖੋ ਵੀਰ ਜੀ, ਚਾਰ ਕਿਲੋ ਦੁੱਧ ਜੇ, ਬੌਲਾ ਜੇ, ਕੱਲ ਸੂਈ ਜੇ।
ਅੱਛਾ ਜੀ,
ਆਪਾਂ ਸਿੱਧੀਆਂ ਗੱਲਾਂ ਕਰਦੇ ਆ। ਮੇਰਾ ਵੀ ਇਹ ਨਾ ਕਹੇ ਪੰਜ ਕਿਲੋ, ਛੇ ਕਿਲੋ, ਅਸੀਂ ਚਾਰ ਕਿਲੋ ਕਰਕੇ ਦਿੰਦੇ, ਚੌਂ ਤੋਂ ਮਸਾ ਘੱਟ ਹੀ ਕਰਕੇ ਦਿੰਦੇ ਜੀ।
ਠੀਕ ਆ। ਅੱਛਾ ਜੀ,
ਇਹਦਾ ਮੁੱਲ ਮੰਗਣ ਜੋ ਮਰਜ਼ੀ ਕਰੀਏ, ਬਵੰਜਾ ਕਰੀਏ, ਤਰਵੰਜਾ ਕਰੀਏ, ਪੰਜਾਹ ਹਜ਼ਾਰ ਦੀ ਹਾਂ ਨਾ ਦਵਾਂਗੇ।
ਅੱਛਾ ਜੀ, ਕਰ ਦਈਏ ਇਕਿਆਰਾਂ ਹਜ਼ਾਰ।
ਹਾਂ, ਅੜਤਾਲੀ ਹਜ਼ਾਰ ਦੀ ਭਾਜੀ ਹਾਂ ਨਾ ਹੀ ਦੇਣੀ ਜੀ ਆਪਾਂ ਹੁਣੇ।
ਠੀਕ ਆ। ਲਓ ਜੀ, ਅੜਤਾਲੀ ਹਜ਼ਾਰ ਦੀ ਸੱਜਰ।
ਸੰਤਾਲੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਜੀ।
ਅੱਛਾ ਜੀ,
ਕੱਟਾ ਵੇਖੋ ਵਾ ਨੀਲੀ ਦਾ ਪਿਓਰ ਨਾੜੂ ਹੈ, ਦੁੱਧ ਚੰਗ ਨਹੀਂ ਰਾਜ ਨੂੰ ਤੇ ਆਹ ਵੇਖੋ ਤਾਜ਼ਾ ਬੱਚਾ, ਕੋਈ ਦੁੱਧ ਵਾਲਾ ਭਾਈ, ਥਣਾਂ ਦੀ ਚਵਾਈ ਸਾਫ਼ ਹੋਊਗੀ, ਸਭ ਕੁਝ ਸਹੀ, ਦੁੱਧ ਚੌਂ ਤੋਂ ਮਸਾ ਇਹ ਬੋਲਾ ਗਿਣ ਕੇ ਘੱਟ ਹੀ ਲਵੇ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਜੇ। ਅੱਛਾ ਜੀ,
ਕੱਲ ਸੂਈ ਹੈ, ਬੱਚਾ ਬੁੱਚਾ ਚੁੰਗਦਾ ਰਿਹਾ, ਤੁਹਾਨੂੰ ਪਤਾ ਏ।
ਠੀਕ ਆ ਠੀਕ ਆ ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ,
ਲਓ ਜੀ, ਬਿਲਕੁਲ ਹੀ ਨਾਰਮਲ ਰੇਟ। ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਦਾ ਹਾਥੀ ਆ ਗਿਆ ਵੇਖੋ, ਇਹਦੀ ਉਹ ਪੁੱਛੀ ਜੇ, ਪਰ ਇਹਦੀ ਪੁੱਛੀ ਦੀ ਲੋੜ ਹੀ ਨਹੀਂ ਜੇ।
ਠੀਕ ਆ ਜੀ। ਅੱਛਾ ਜੀ, ਲਓ ਜੀ, ਇਹਦੀ ਪੁੱਛ ਕਿੰਨਾ ਟਾਈਮ ਹੋ ਗਿਆ? ਅੱਛਾ ਜੀ,
ਇੱਧਰ ਦੇਖੋ, ਕਿਆ ਬਾਤਾਂ ਵੇਖੋ,
ਲਓ ਜੀ, ਆਹ ਚੀਜ਼ਾਂ ਜਿਹੜੀਆਂ ਮਿਲਦੀਆਂ ਬਾਈ ਬਾਈ ਸੋਨੂ ਦੇ ਅੱਡੇ ਤੋਂ ਮਿਲਦੀਆਂ ਵਾ।
ਇੱਧਰ ਦੇਖੋ ਸਹੀ, ਗਾਂ ਲਿਆਵਾ ਆਹ ਵੇਖੋ, ਬਾਲਟੀ ਫੜੀ ਓਏ, ਇਦਾਂ ਥੱਲੇ ਰੱਖ ਕੇ ਪਰਾਂ ਇਹਦੇ ਲੱਤ ਮਾਰ ਜੇ ਮਹੀਂ ਤੇ ਮਹੀਂ ਫ੍ਰੀ ਦਾਂਗੇ।
ਅੱਛਾ ਜੀ, ਠੀਕ ਆ।
ਇਦਾਂ ਫੜਾ, ਇਦਾਂ ਫੜਾ, ਜਦੋਂ ਰੱਖਣੀ ਆਪਾਂ ਮਾੜੀ ਜਿਹੀ, ਆਪਾਂ ਕਿਹੜੀ ਚੋਣੀ ਹੈ। ਆਹ ਵੇਖੋ, ਇਦਾਂ ਹੀ ਬਾਲਟੀ ਥੱਲੇ ਪਊਗੀ, ਭਾਵੇਂ ਪਿੱਛੇ ਹੋ ਜਾਈਏ, ਭਾਵੇਂ ਫੇਰ ਆ ਜਾਈਏ, ਬਹਿ ਜਾਈਏ ਥੱਲੇ ਖਲੋਈਏ, ਬਹਿ ਜਾਈਏ ਥੱਲੇ ਖਲੋਈਏ ਹੁਣ।
ਅੱਛਾ ਜੀ, ਠੀਕ ਆ, ਠੀਕ ਆ। ਅੱਛਾ ਜੀ, ਨਹੀਂ ਬਹਿ ਜਾਓ, ਬਹਿ ਜਾਓ।
ਆਹ ਵੇਖੋ, ਇਹਦੀਆਂ ਭਾਜੀ ਸੀਲੀਆਂ ਬੜੀਆਂ ਨੇ। ਵੇਖੋ,
ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ।
ਇਹ ਚੀਜ਼ਾਂ ਇੱਥੋਂ ਹੀ ਮਿਲਣੀਆਂ ਜੀ।
ਬਿਲਕੁਲ ਸਹੀ ਗੱਲ ਆ ਜੀ। ਇੱਕੋ ਦੁੱਧ ਕਿੰਨਾ ਇਸ ਟਾਈਮ?
ਇੱਕੋ ਦੁੱਧ ਹੋਊਗਾ ਨੌ ਕਿਲੋ ਨਹੀਂ ਕਹਿਣਾ ਆਪਾਂ, ਅੱਠ ਨਹੀਂ ਕਹਿਣਾ, ਸਾਢੇ ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਆ। ਲਓ ਜੀ, ਇਹਦੇ ਕੋਲ ਸਾਢੇ ਸੱਤ ਦੀ ਗਰੰਟੀ ਹੈ ਬਾਈ।
ਆ ਬਈ ਪਰਲੇ ਬੰਨੇ ਯਾਰ ਮਾੜਾ ਕਰ ਵੇਖ,
ਤੇ ਥਣ ਥੁਣ ਬਹੁਤ ਹੀ ਚੰਗਾ ਗੈਪ ਤੇ ਕੱਢਿਆ ਕਰਮ ਵਾਲੀ ਨੇ।
ਵੇਖੋ ਹੈ ਇਹ ਗੱਲਾਂ ਨਹੀਂ।
ਕਰੋ ਜੀ ਚੈੱਕ, ਭਾਵੇਂ ਸਾਰਾ ਟੱਬਰ ਉੱਠ ਉੱਠ ਕੇ ਬਹੀ ਜਾਓ।
ਆ ਲਓ
ਇਹ ਸੂਆ।
ਸੂਆ ਭਾਜੀ, ਇਹ ਪਹਿਲਾ ਨਹੀਂ ਇਹਦੇ, ਦੂਜਾ ਨਹੀਂ ਇਹਦੇ, ਹਾਥੀ ਮਹੀਂ ਜੇ ਪੂਰੀ ਪਲੀ ਜੰਮੀ, ਮਤਲਬ ਗੱਡੀ ਹਾਥੀ ਚ ਕੱਲੀ ਹੋਊਗੀ, ਦੋ ਨਹੀਂ ਕਰਾਉਣਗੀਆਂ।
ਹਾਂਜੀ ਹਾਂਜੀ,
ਸੂਆ ਤੀਜਾ ਅਸੀਂ ਗਿਣ ਕੇ ਦਵਾਂਗੇ
ਠੀਕ ਆ। ਲਓ ਜੀ, ਸੂਆ ਤੀਸਰਾ ਜੇ। ਇਹ ਕਿੰਨਾ ਕੁ ਦੁੱਧ ਭਰੂਗੀ?
ਭਾਜੀ। ਇਹ ਸੇਵਾ ਹੁਣ ਇਹ ਨਹੀਂ ਕਹਿੰਦੇ ਅਸੀਂ ਵੀਹ ਦਿਨ ਸੂਈ ਨੂੰ ਹੋਇਆ, ਮਹੀਨੇ ਦੇ ਡੇਢ ਮਹੀਨੇ ਲੱਗ ਜਾ ਕੇ ਸੂਈ ਨੂੰ ਹੋ ਗਏ ਭਾਜੀ ਟਾਈਮ ਨੂੰ।
ਅੱਛਾ ਜੀ, ਠੀਕ ਆ, ਠੀਕ
ਆਹੋ, ਅਸੀਂ ਪਰ ਪੁੱਛੀ ਭਾਜੀ ਇਹਨੂੰ ਕਹਿੰਦੇ ਰਹਿਣ ਦੋ, ਤੁਹਾਨੂੰ ਪਤਾ ਨਹੀਂ ਨਾਲ ਦੇਤੀ।
ਠੀਕ ਆ, ਠੀਕ ਆ। ਲਓ ਜੀ, ਐਨ ਰਸ਼ੀਅਨ ਟੈਂਕ, ਵੱਡੇ ਕੱਦ ਕਾਠ ਵਾਲੀ, ਪਿੱਠ ਪੂਰਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਚੌੜੇ ਆ ਪੂਰਾ ਪੂਰਾ।
ਵੇਖੋ ਮੱਝ ਵੇਖੋ, ਇੱਧਰ ਵੇਖੋ ਆ ਜੇ
ਲਓ ਜੀ, ਇਹ ਵਿਹੜੇ ਦੇ ਵਿੱਚ ਘਰ ਚੋਣ ਵਾਲੀ ਝੋਟੀ ਆ।
ਮੰਨਦੇ ਜੇ, ਮੰਨਦੇ ਜੇ
ਠੀਕ ਹੈ ਜੀ, ਠੀਕ ਹੈ ਜੀ। ਤੇ ਸੂਈ ਨੂੰ ਕੋਈ ਮਹੀਨੇ ਤੋਂ।
ਤੇ ਪਲੀ ਵੇਖ ਲਓ। ਨਹੀਂ ਨਹੀਂ ਭਾਈ, ਡੇਢ ਮਹੀਨੇ ਦੇ ਲੱਗ ਜਾ ਕੇ ਸੂਈ, ਮਹੀਨਾ ਨਹੀਂ ਕਹਿਣਾ, ਮਹੀਨੇ ਤੋਂ ਡੇਢ ਤੇ ਦੋ ਸਾਡੇ, ਡੇਢ ਨਹੀਂ ਕਹਿਣਾ, ਡੇਢ ਤੇ ਦੋ ਕਵਾਂਗੇ ਆਪਾਂ, ਗਲਤ ਕੰਮ ਨਹੀਂ ਕਰਨਾ ਭਾਜੀ।
ਅੱਛਾ ਜੀ, ਠੀਕ ਆ। ਲਓ ਜੀ, ਦੋ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਇਹ ਨਹੀਂ ਪੁੱਛੀ ਬਣੀ ਇਹ ਕਹਿ ਦਈਏ ਭਾਈ ਪੰਦਰਾਂ ਦਿਨ ਐ ਸੌ ਕਰਕੇ ਕਈ ਬੰਦੇ ਕਰਦੇ, ਕਿਸੇ ਕਈ ਬੰਦੇ ਬਣਾਉਂਦੇ ਨਾ, ਵੇਹਨੇ ਆ, ਉਹਦੀ ਅੰਕਲ ਦੀ ਮਹੀਂ ਲਿਆਂਦੀ ਜੀ, ਉਹਦੀ ਲੱਤ ਟੁੱਟ ਗਈ ਬੁੱਢੇ ਦੀ, ਉਹ ਬੁੱਢਾ ਮਰ ਗਿਆ ਜੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਹਾਂਜੀ। ਅੱਛਾ ਜੀ,
ਅਸੀਂ ਇਹ ਕੰਮ ਸਾਡੇ ਕੋਲ ਕਹਿ ਨਹੀਂ ਹੈਗੀਆਂ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਦੋ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਅਸੀਂ ਭਾਜੀ ਬੰਦੇ ਵੇਹਨੇ ਨਾ, ਅਸੀਂ ਵੇਹਨੇ ਆ, ਚੰਗਾ ਭਲਾ ਬੰਦਾ ਹੁੰਦਾ ਵਾ, ਕਹਿਣਗੇ ਬਾਪੂ ਉਹਦੀ ਬਾਪੂ ਦੀ ਲੱਤ ਟੁੱਟ ਗਈ, ਉਹਦਾ ਉਦਾਂ ਆ ਗਿਆ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ। ਹਾਂਜੀ। ਅੱਛਾ ਜੀ,
ਮੇਰੇ ਕੋਲ ਝੂਠ ਨਹੀਂ ਵੱਜਦਾ, ਸਿੱਧੀਆਂ ਗੱਲਾਂ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ, ਝੂਠ ਮਾਰਨਾ ਨਹੀਂ ਚਾਹੀਦਾ। ਇਹਦਾ ਬਾਈ ਮੁੱਲ ਫਿਰ?
ਆਹ ਵੇਖੋ, ਹੈ ਇਹ ਗੱਲ ਤੇ ਨਹੀਂ, ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ ਮਹੀਂ ਮਰੀ ਤਾਂ ਵੀ ਗਰੰਟੀ ਆ।
ਨਹੀਂ, ਗੱਲਬਾਤ ਪੂਰੀ ਤੇ। ਠੀਕ ਆ, ਇਹਦਾ ਮੁੱਲ ਫਿਰ?
ਇਹਦਾ ਮੁੱਲ ਮੈਂ ਸੱਤਰ ਕਰਦਾ ਜੀ।
ਅੱਛਾ ਜੀ, ਇਹ ਵੀ ਹਾਂ ਨਾ ਹੀ।
ਹਾਂ ਭਾਜੀ, ਸੱਠ ਹਜ਼ਾਰ ਦੀ ਦੋ ਨੰਬਰ 'ਚ ਮਹੀਂ, ਪਰ ਬਾਬਾ ਸ਼ਹੀਦਾਂ ਵਾਲਾ ਹੀ ਗੱਲ ਕਰਦੇ ਨਾ ਹੀ ਗੱਲ ਕਰਦੇ ਆ, ਸੱਠ ਹਜ਼ਾਰ ਦੀ ਦੋ ਨੰਬਰ 'ਚ ਮੱਝ।
ਹਾਂਜੀ, ਕੱਦ ਵਜਨ ਦੇ ਹਿਸਾਬ ਨਾਲ।
ਹਾਂ
ਠੀਕ ਆ, ਤੇ ਹਾਂ ਨਾ ਫਿਰ?
ਹਾਂ ਨਾ ਭਾਜੀ, ਜੇ ਪਹੁੰਚ ਕਰਾਊ ਸੱਤਰ ਕਰ ਦਾਂਗੇ, ਨਹੀਂ ਤੇ ਪੈਂਹਠ ਹਜ਼ਾਰ ਦੀ ਦਾਂਗੇ।
ਅੱਛਾ ਜੀ,
ਛੋਟਾ ਜਿਹਾ ਮੁੱਲ ਹੁਣ ਦੱਸ ਦੋ, ਦੋ ਕਿੰਨੇ ਦੀ ਮੱਝ ਦੇ ਵੇਲਾ ਮੁੱਲ ਵੱਡਾ ਨਹੀਂ ਕੀਤਾ ਕੋਈ।
ਠੀਕ ਆ, ਠੀਕ ਆ। ਲਓ ਜੀ, ਪਹੁੰਚ ਬਾਈ ਕਹਿੰਦਾ ਕਿ ਸੱਤਰ ਹਜ਼ਾਰ ਦੇ ਵਿੱਚ ਕਰਾਂਗੇ, ਤੇ ਸਿੱਧੀ ਜਿਹੜੀ ਡਾਇਰੈਕਟ ਕਿਸੇ ਭਰਾ ਨੇ ਲੈਣੀ ਹੋਵੇ ਤੇ ਪੈਂਹਠ ਹਜ਼ਾਰ ਦੀ।
ਜੇ ਵੀਰ ਸਿੱਧਾ ਡਾਇਰੈਕਟ ਮੇਰੇ ਕੋਲ ਗੱਡੀ ਗੱਡੀ ਲੈ ਕੇ ਆਊਗਾ, ਫਿਰ ਉਹਨੂੰ ਚੌਂਹਠ ਹਜ਼ਾਰ ਦੀ ਦੇਵਾਂਗੇ।
ਹਾਂਜੀ, ਠੀਕ ਆ। ਲਓ ਜੀ, ਚੌਂਹਠ ਹਜ਼ਾਰ ਦੀ। ਤੇ ਅੱਗੇ ਫੇਰ ਆ ਗਈ ਨੀਲੀ ਰਾਵੀ।
ਪਰ ਹੀਰਾ ਜੀ ਵੇਖੋ ਸਹੀ।
ਠੀਕ ਆ ਬਾਈ, ਤੀਜੇ ਨੰਬਰ ਤੇ ਕਿਵੇਂ ਆ?
ਤੀਜੇ ਨੰਬਰ ਤੇ ਸੂਈ ਜੇ ਭਾਈ ਤਾਜੀ ਆ ਜੇ ਬੱਚਾ, ਇਹਨੂੰ ਅੱਜ ਚੌਥਾ ਦਿਨ ਸੂਈ ਹੋ ਗਿਆ ਜੀ।
ਅੱਛਾ ਜੀ, ਠੀਕ ਆ। ਕੱਟੀ ਕੱਟਾ ਜੀ?
ਆ ਬੱਚਾ ਕੱਟ ਇਹ ਕੱਟਾ ਜੀ,
ਕੱਟਾ ਆ ਗਿਆ ਜੀ। ਠੀਕ ਆ ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ।
ਪਿਓਰ ਨੀਲੀ ਦੀ ਜੇ।
ਅੱਛਾ ਜੀ, ਇਹ ਕੋ ਕਿੰਨਾ ਇਸ ਟਾਈਮ?
ਇਹ ਕੋ ਭਾਈ ਦੁੱਧ ਹੋਊਗਾ ਸੱਤ ਕਿਲੋ, ਪਰ ਆਪਾਂ ਸੱਤਾਂ ਤੋਂ ਸੌ ਗ੍ਰਾਮ ਘੱਟ ਹੀ ਦੱਸਾਂਗੇ।
ਅੱਛਾ ਜੀ, ਠੀਕ ਹੈ ਜੀ।
ਸਿੱਧੀਆਂ ਗੱਲਾਂ ਜੀ, ਕਲੀਅਰ ਗੱਲ।
ਨਹੀਂ ਬਿਲਕੁਲ।
ਮਜ਼ਾ ਉਹ ਗੱਲ ਦਾ ਜਿਹੜੇ ਵੀਰ ਕੋ ਆਈ ਉਹ ਵੀ ਵੀਡੀਓ ਵੇਖੇ ਲਾ ਕੇ ਵਾਕਿਆ ਸੱਚ ਗਿਆ ਵਾ।
ਹਾਂਜੀ।
ਤੇ ਜੇ ਉਹ ਵੇਖ ਕੇ ਹੱਸੀ ਜਾਵੇ, ਸੋਨੂੰ ਨੂੰ ਮੈਂ ਕਿਹਾ ਸੱਤ ਕਿਲੋ, ਸੋਨੂੰ ਨੇ ਨੌ ਕਿਲੋ ਕਿਹਾ, ਫਿਰ ਮਜ਼ਾ ਨਹੀਂ, ਫਿਰ ਫਿਰ ਮਜ਼ਾ ਕੀ ਆ ਵੀਡੀਓ ਬਣਾਉਣ ਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਸੂਆ?
ਇਹ ਸੂਆ ਤੀਜਾ।
ਠੀਕ ਆ ਲਓ ਜੀ, ਸੂਆ ਤੀਸਰਾ ਤੇ ਪਿਓਰ ਨੀਲੀ ਰਾਵੀ ਆ ਗਈ ਜੇ। ਦੁੱਧ ਇਹਦੇ ਕੋਲ ਕੋਈ ਸੱਤ ਕਿਲੋ ਦੇ ਆਸ-ਪਾਸ ਜਿਹੜਾ।
ਨਹੀਂ ਬੋਲਾ ਹੀ ਭਾਈ, ਐਵੇਂ ਆਪਾਂ ਦੁੱਧ ਬੋਲਾ ਹੀ ਹੋਵੇ। ਦੱਸਾਂ ਕਿ ਹੁਣ ਸਾਨੂੰ ਉਹਨੇ ਸੱਤ ਕਿਲੋ ਕਈ ਵਾਰ ਭਾਈ ਦੱਸਾਂ ਕੀ ਹੁੰਦਾ ਵਾ, ਅਗਲੇ ਮੇਰੀ ਗੱਲ ਨੋਟ ਕਰਿਓ, ਕਈ ਵਾਰ ਵੀਰ ਘਰੋਂ ਡੰਗਰ ਵੇਚ ਕੇ ਅਗਲੇ ਤੇ ਚੰਗਾ ਲੈ ਲਈਏ, ਤੇ ਉਹ ਵੀਡੀਓ ਵੇਖੂ ਨੇ ਕਹਿਣਾ ਯਾਰ ਮੈਂ ਇਹਨੂੰ ਸੱਤ ਕਿਲੋ ਕਹਿਣਾ, ਨੌ ਕਿਲੋ ਕਹਿਣਾ, ਵੀਡੀਓ 'ਚ ਸਾਰਾ ਝੂਠ ਹੀ ਹੁੰਦਾ ਵਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ। ਝੂਠ ਝੂਠ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਸਹੀ ਗੱਲ ਹੈ ਨਾ? ਆਪਾਂ ਗੱਲ ਕਰਨੀ ਸੱਚ ਦੀ, ਜਿਹੜਾ ਅਗਲੇ ਨੂੰ ਪਤਾ ਲੱਗੇ ਸਹੀ ਵੀਡੀਓ ਮੈਂ ਵੇਖਿਆ ਕਿ ਸਹੀ ਆ।
ਹਾਂਜੀ ਹਾਂਜੀ। ਠੀਕ ਆ। ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਆ। ਇਹ ਕਿੰਨਾ ਕੁ ਭਰਜੂ ਦੁੱਧ?
ਭਾਜੀ ਘਰ ਵਾਲਾ ਵੀਰ ਕਹਿੰਦਾ ਬਾਰਾਂ ਕਿਲੋ ਮੈਂ ਚੋਇਆ, ਪਰ ਅਸੀਂ ਦਸ ਕਿਲੋ ਕਰਕੇ ਦਵਾਂਗੇ। ਦਸ ਕਿਲੋ ਆਪਾਂ ਕਿੱਦਾਂ ਕਰਕੇ ਦਵਾਂਗੇ, ਜੇ ਜਾ ਕੇ ਖਲ ਖੁਲ ਪਾਊ ਮੇਰੇ ਮੂਹਰੇ ਤੇ ਝੋਟੀ ਆਊਗੀ।
ਹਾਂਜੀ। ਠੀਕ ਆ,
ਪਿਓਰ ਨੀਲੀ ਜੇ ਵੇਖੋ, ਦੇਖੋ ਮਾਰੋ ਮਾੜਾ ਕੈਮਰਾ।
ਠੀਕ ਆ, ਠੀਕ ਆ। ਲਓ ਜੀ, ਚੱਡੇ 'ਚ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਤੇ ਡੱਬ ਡੁੱਬ ਵੀ ਦੋਵਾਂ ਸਾਈਡਾਂ ਤੇ ਆ ਗਏ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਭਾਈ ਭਾਵੇਂ ਮੁੱਲ ਕਰਾ ਲਓ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਇਹ ਹਾਂ ਨਾ ਦੋ ਘੱਟ ਸੱਤਰ ਦੀ ਦੇ ਦੇਣੇ।
ਅੱਛਾ ਜੀ। ਅੱਛਾ ਜੀ, ਕਰ ਦਈਏ ਵੀ ਹਾਂ ਨਾ ਇੱਕ ਰਹੀ।
ਹਾਂ ਹਾਂ ਨਾ ਹੀ ਕਰ ਦਈਏ।
ਹਾਂਜੀ।
ਇਹ ਤੇ ਭਾਈ ਛੋਟ ਹੋਣੀ ਦੋ ਸੌ ਰੁਪਈਆ, ਕੋਈ ਮੇਰਾ ਵੀਰ ਫੋਨ ਲਾਵੇ ਤੇ ਭਾਵੇਂ ਕੋਈ ਨਾ ਲਾਵੇ, ਪੂਰੇ ਛਿਆਹਠ ਹਜ਼ਾਰ ਦੀ ਮੱਝ ਦੇਣੀ ਜੇ।
ਠੀਕ ਆ। ਲਓ ਜੀ, ਛਿਆਹਠ ਹਜ਼ਾਰ ਦੀ।
ਹਾਂ ਨਾ ਹੀ ਪੂਰੇ ਛਿਆਹਠ ਦੀ, ਪੈਂਹਠ ਚੌਂਹਠ ਵਾਲਾ ਮੈਨੂੰ ਫੋਨ ਨਾ ਕਰੇ।
ਅੱਛਾ ਜੀ।
ਸੱਜਰ ਮੱਝ ਕੋਠੇ ਦੀ ਮੱਝ ਵੇਖੋ ਤੁਸੀਂ, ਖਾਣ ਬਹਾਨੇ ਦੀ ਗਰੰਟੀ ਫੁੱਲ ਆਪਣੀ ਹੋਊਗੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੱਡੇ ਤੇ ਜਿਹੜੀਆਂ ਸਫਾਈਆਂ ਸਫੂਈਆਂ ਕਾਫੀ ਆ ਗਈਆਂ ਵਾ, ਬਿਲਕੁਲ ਤਾਜ਼ੀ ਸੂਈ ਤੇ ਛਿਆਹਠ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਹੀ ਕਰਾਂਗੇ।
ਆਹ ਵੇਖੋ
ਤੇ ਬਾਈ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਤੀਜੇ ਨੰਬਰ ਤੇ ਆਹ ਬੱਚਾ ਝੋਟੀ ਦਾ ਤੁਹਾਡੇ ਸਾਹਮਣੇ ਲਾਈ ਆ, ਇਹ ਮੈਂ ਚੋ ਕੇ ਲਿਆ ਜੀ ਹੁਣੇ।
ਚੌਥੇ ਤੇ। ਠੀਕ ਆ, ਠੀਕ ਆ। ਲਓ ਜੀ, ਚੌਥੇ ਨੰਬਰ ਤੇ ਆ ਗਈ ਜੇ।
ਇਹ ਪਹਾੜਾ ਭਾਜੀ ਨਾ ਪਹਾੜਾ ਪਾ ਦੋ ਤੇ ਨਾ ਬੱਚਾ ਛੱਡ ਦੋ, ਜਿੱਦਾਂ ਆਪਾਂ ਨੂੰ ਵੀਰਾਂ ਨੇ ਚਵਾਈ ਆਪਾਂ ਉਦਾਂ ਹੀ ਕਹਿਣਾ ਵਾ।
ਅੱਛਾ ਜੀ। ਠੀਕ ਆ। ਹਾਂਜੀ ਹਾਂਜੀ।
ਦੁੱਧ ਤੇਰੇ ਕੋਲ ਸੱਤ ਕਿਲੋ ਹੋਊਗਾ, ਇਹਦੀ ਛੇ ਕਿਲੋ ਗਰੰਟੀ ਦੇਣੀ ਆਪਾਂ।
ਠੀਕ ਆ, ਠੀਕ ਆ। ਤੇ ਇਹ ਸੂਆ?
ਤਾਜੀ ਸੂਈ ਆ, ਜਿਹਨੂੰ ਪੰਜਵਾਂ ਛੇਵੇਂ ਦਿਨ ਸੂਈ ਨੂੰ ਆਏ ਜਿਹਨੂੰ ਸੂਆ ਪਹਿਲਾ
ਸੂਆ ਭਾਜੀ? ਲਓ ਜੀ, ਸੂਆ ਪਹਿਲਾ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਹੈ।
ਚੋਈ ਜੋ ਆਪਾਂ ਥੋੜੇ ਡੋਕੇ ਛੱਡੇ, ਬਾਕੀ ਚੋਈ ਜੇ।
ਅੱਛਾ ਜੀ।
ਹਾਂ
ਠੀਕ ਹੈ। ਲਓ ਜੀ, ਚੋ ਚਵਾ ਕੇ ਬਾਈ ਲੈ ਕੇ ਆ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਬਾਕੀ ਥਾਣ ਥੂਣ ਜਿਹੜਾ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ ਕਰਮ ਵਾਲੀ ਨੂੰ।
ਚਵਾਈ ਇੱਕ ਨੰਬਰ ਦੀ ਲੱਗੀ ਜੇ।
ਅੱਛਾ ਜੀ।
ਆਹ ਕੱਟਾ ਜਿਹੜਾ ਚੌਥਾ ਪੰਜਵਾਂ ਦਿਨ ਸੂਈ ਨੂੰ ਆਇਆ ਇਹਨੂੰ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਤੇ ਚਾਰ ਤੋਂ ਪੰਜ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ, ਤੇ ਛੇ ਲੀਟਰ ਜਿਹੜਾ ਪੱਕਾ ਦੁੱਧ ਇਹਦੇ ਕੋਲ ਤਿਆਰ ਆ।
ਮੈਂ ਵੀ ਜੀ ਪਰਖਿਆ ਕਈ ਯਾਰ, ਜੇ ਆਪਾਂ ਝੂਠ ਮਾਰਦੇ ਨਾ, ਆਹ ਵੀਰ ਕੋ ਮੱਝ ਲੈਣੀ ਝੂਠ ਮਾਰੀਏ, ਅਗਲੇ ਕੀਤਾ ਉਹਨੇ ਮੱਝ ਨਹੀਂ ਕੋਈ ਕੱਲ ਨੂੰ ਸਾਡੇ ਕੋਲ ਫੇਰ ਲੈਣੀ, ਉਹਨੇ ਆਖਣਾ ਯਾਰ ਮੇਰੀ ਮੱਝ ਦਾ ਝੂਠ ਮਾਰਨਿਆ ਤੇ ਕੱਲ ਨੂੰ ਇਹ ਹੋਰ ਵੀ ਮਾਰਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਇਹ ਤਾਂ ਗੱਲ ਬੜੀ ਤਗੜੀ ਸੋਚਣ ਵਾਲੀ ਆ, ਡੂੰਘੀ ਗੱਲ ਹੈ।
ਇਹ ਬੰਦਾ ਸੋਚੂ ਮੇਰਾ ਵੀਰ ਮੇਰੀ ਵੀਡੀਓ ਵੇਖ ਕੇ ਸਾਰੇ ਵੀਡੀਓ ਚੈੱਕ ਕਰੇ ਫੇਰ ਡੰਗਰ ਲਿਆ ਕਰੇ ਮੇਰੇ ਕੋਲ।
ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਇਹ ਵੀ ਪੁੱਛ ਲਿਆ ਕਰੇ ਡੰਗਰ ਕਿੱਥੋਂ ਆਇਆ, ਮੈਂ ਦੱਸ ਦੂੰਗਾ ਵੀਰ ਦਾ ਡੰਗਰ ਕਿੱਥੋਂ ਆਇਆ ਵਾ।
ਹਾਂਜੀ ਹਾਂਜੀ। ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਭਾਈ ਮੈਂ ਮੰਗਦਾ ਪੈਂਹਠ ਹਜ਼ਾਰ, ਚੌਂਹਠ ਹਜ਼ਾਰ ਦੇ ਦਈਏ।
ਅੱਛਾ ਜੀ। ਕਰ ਦੋ ਇਹ ਵੀ ਇੱਕੇ ਨਾ ਯਸ ਨੂੰ ਹੀ।
ਦੱਸੋ ਤੁਸੀਂ।
ਕਰ ਦੋ ਆਪੇ ਹਾਂ ਨਾ ਜਿੰਨੇ ਦੀ ਛੱਡਣੀ ਹੈ।
ਤਰੇਹਠ ਹਜ਼ਾਰ ਦੇ ਦਈਏ।
ਹਜ਼ਾਰ ਛੱਡ ਦੀ ਹੋਰ ਫਿਰ।
ਬਾਹਠ ਹਜ਼ਾਰ ਦੀ ਭਾਜੀ ਝੋਟੀ ਖਾਣਾ ਦਵਾਂਗੇ, ਇਹ ਨਾਲ ਬੱਚਾ ਛੱਡ ਕੇ ਪਹਾੜਾ ਲਈ ਨਾਲ।
ਠੀਕ ਆ, ਠੀਕ ਆ। ਲਓ ਜੀ, ਬਾਹਠ ਹਜ਼ਾਰ ਦੀ।
ਪਹਾੜਾ ਛੱਡ ਕੇ ਭਾਵੇਂ ਥੱਲੇ ਨਿਆਣਾ ਪਾ ਲਓ।
ਠੀਕ ਆ, ਠੀਕ ਆ। ਲਓ ਜੀ, ਤਗੜੇ ਕੱਦ ਕਾਠ ਵਾਲੀ ਪਿਓਰ ਮੋਹਰਾ ਨਸਲ ਦੀ।
ਵੇਖੋ ਮੱਝਾਂ ਕੋਈ ਹੈਗੀ ਛੋਟੀ ਮੱਝ? ਆਹ ਮੱਝ ਭਾਜੀ ਕਿਹੜਾ ਸੰਤਾਲੀ ਹਜ਼ਾਰ ਦੀ ਮੱਝ ਕਿਹੜਾ ਦੇ ਦੂ ਭਾਜੀ ਸੂਈ ਝੋਟੀ?
ਨਹੀਂ, ਬਿਲਕੁਲ ਸਹੀ ਗੱਲ।
ਆਹ ਵੇਲੋ ਗੰਦ ਸੁੱਟਣ ਲਈ ਇਹ ਕੱਲ ਸੂਈ ਏ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇਹ ਰੇਟ ਜਿਹੜੇ ਮਿਲਨੇ ਆ ਬਾਈ ਸੋਨੂ ਦੇ ਅੱਡੇ ਤੋਂ ਮਿਲਨੇ ਆ, ਬਿਲਕੁਲ ਨਿੱਕੇ ਨਿੱਕੇ।
ਹਾਂ, ਬਾਕੀ ਮੇਰਾ ਵੀਰ ਮੇਰੀ ਬੇਨਤੀ ਆ, ਇਹ ਨਹੀਂ ਆਪਣਾ ਰੌਲਾ ਰੱਪਾ ਹੀ ਇਕੱਲਾ ਹੈਗਾ ਵਾ।
ਹਾਂਜੀ ਹਾਂਜੀ।
ਆਪਣੀ ਬੇਨਤੀ ਮੇਰਾ ਵੀ ਇੱਥੋਂ ਚੈੱਕ ਕਰੇ ਖੜੇ ਖੜੇ ਕਿ ਇਹਦੇ ਪਸੰਦ ਆਉਂਦਾ ਲੈ ਜੇ, ਨਹੀਂ ਆਉਂਦਾ ਤੇ ਮੈਨੂੰ ਮੇਰਾ ਵੀਰ ਬਾਅਦ ਚ ਫੋਨ ਨਾ ਕਰੇ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਨਹੀਂ, ਬਿਲਕੁਲ ਸਹੀ ਗੱਲ ਹੈ।
ਚਾਰ ਕਿਲੋ ਦੁੱਧ ਇੱਕੋ ਜੇ, ਇੱਕ ਕੋ ਅੱਠ ਕਿਲੋ ਤੋਂ ਸਾਢੇ ਸੱਤ ਹੋਊਗਾ, ਇੱਕ ਕੋ ਵੀ ਸੱਤ ਕਿਲੋ ਹੋਊਗਾ, ਉਹਦੇ ਕੋ ਛੇ ਕਿਲੋ ਹੋਊਗਾ।
ਅੱਛਾ ਜੀ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਮੇਰਾ ਵੀਡੀਓ ਵੀ ਰੱਖਿਆ ਕਰੇ ਕੋਲ, ਮੈਂ ਕੱਲ ਨੂੰ ਕਈ ਵੀਰ ਕਹਿੰਦੇ ਲੈ ਭਾਈ ਇਦਾਂ ਕਿਹਾ ਉਦਾਂ ਕਿਹਾ, ਆਪਾਂ ਸੱਚੀਆਂ ਗੱਲਾਂ ਕਹਿੰਦੇ ਆ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਇਹ ਨਹੀਂ ਕਹਿਣਾ ਬਾਪੂ ਉਦਾਂ ਹੋ ਗਿਆ ਤੇ ਬਾਪੂ ਇਦਾਂ ਹੋ ਗਿਆ ਤੇ ਮਾਤਾ ਉਦਾਂ ਹੋ ਗਈ, ਜਿੱਦਾਂ ਮੇਰੇ ਕੋਲ ਝੂਠ ਨਹੀਂ ਹੈਗਾ।
ਠੀਕ ਆ, ਠੀਕ ਆ। ਨਹੀਂ, ਆਪਣੇ ਫਾਇਦੇ ਲਈ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਕਈ ਵਾਰ ਮੈਂ ਭਾਈ ਲੋਕਾਂ ਦੀ ਵੀਡੀਓ ਵੇਖਣਾ ਨਾ, ਮੈਨੂੰ ਵੇਖਿਆ ਹੁੰਦਾ ਚੰਗੇ ਭਲੀ ਮੱਝ ਬੰਦੇ ਕੋ ਵੇਖਿਆ ਬੰਦਾ ਚੰਗਾ ਭਲਾ ਵਾ, ਇਹ ਬੰਦਾ ਉਹਨੂੰ ਕਹਿਣ ਡਿਆ ਵੀਡੀਓ ਵੇਖਣੇ ਦਾ, ਇਹ ਬੰਦਾ ਉਦਾਂ ਉਦਾਂ ਕਹਿਣ ਡਿਆ ਵਾ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਸਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਿ ਹੋ ਸਕਦਾ ਉਹਨੇ ਹੀ ਆਪਣੇ ਕੋਲ ਲੈਣੀ ਹੋਵੇ ਗਾਂਹ ਕਿਤੇ ਝੋਟੀ ਝਾਟੀ, ਅਗਲਾ ਸੋਚੂਗਾ ਵੀ ਮੇਰੀ ਮੱਝ ਦਾ ਝੂਠ ਦਾ ਝੂਠ ਹੀ ਰਹਿ ਜਾਂਦਾ।
ਹਾਂ ਬਸ, ਹਾਂ ਜਿਹੜਾ ਝੂਠ ਮਾਰਦੇ ਭਾਜੀ ਫਿਰ ਝੂਠ ਦਾ ਝੂਠ ਹੀ ਰਹਿ ਜਾਂਦਾ ਜੀ।
ਸਹੀ ਗੱਲ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਤੇ ਮੇਰੀ।